ਇਹ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨੇ। ਤੁਹਾਨੂੰ ਦਿਖ ਰਹੇ ਹੋਣਗੇ ਕਿਸਾਨ ਹੀ ਕਿਸਾਨ, ਟਰੈਕਟਰ ਹੀ ਟਰੈਕਟਰ, ਟਰਾਲੀਆਂ ਹੀ ਟਰਾਲੀਆਂ। ਇਹ ਤਸਵੀਰਾਂ ਉਦੋਂ ਦੀਆਂ ਨੇ ਜਦੋਂ ਕਿਸਾਨ ਸ਼ੰਭੂ ਬਾਰਡਰ ਤੇ ਪਹੁੰਚੇ ਤਾਂ ਜੋ ਅਗਾਂਹ ਹਰਿਆਣਾ ਦਾ ਬਾਰਡਰ ਪਾਰ ਕਰਕੇ ਦਿੱਲੀ ਜਾ ਸਕਣ, ਪਰ ਹਰਿਆਣਾ ਦੇ ਵਾਲੇ ਪਾਸੇ ਕਰੜੀ ਬੈਰੀਕੇਡਿੰਗ ਕੀਤੀ ਹੋਈ ਸੀ। ਤੁਸੀਂ ਦੇਖੋ, ਇਹ ਰੰਗ ਨੇ ਸੰਘਰਸ਼ ਦੇ ਰੰਗ, ਕਿਸਾਨ ਇਹਨਾਂ ਨੂੰ ਕਹਿੰਦੇ ਨੇ, ਕਿਉਂਕਿ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਕਈ ਸਾਲਾਂ ਤੋਂ ਸੰਘਰਸ਼ ਕਰ ਰਹੇ ਨੇ। ਪਰ ਹੁਣ ਲੰਘੇ ਕੱਲ ਮੀਟਿੰਗ ਤੇ ਲੰਬੀ ਹੋਈ ਸੀ, ਪਰ ਹੱਲ ਕੋਈ ਨਹੀਂ ਨਿਕਲਿਆ। ਕਿਸਾਨ ਕਹਿੰਦੇ ਐਮਐਸਪੀ ਵਾਲੀ ਗੱਲ ਤੇ ਫਿਰ ਸਰਕਾਰ ਨੇ ਪੇਚ ਫਸਾ ਲਿਆ ਅਤੇ ਉਸ ਤੋਂ ਬਾਅਦ ਮਸਲਾ ਜਿਹੜਾ ਸਵਾਮੀਨਾਥਨ ਰਿਪੋਰਟ ਦਾ ਵੀ ਹੈ ਤੇ ਨਾਲ ਹੀ ਕਰਜ਼ ਮੁਆਫੀ ਦਾ ਮੁੱਦਾ ਵੀ ਹੈ। ਕਿਸਾਨ ਚਾਹੁੰਦੇ ਨੇ ਕਿ ਉਹਨਾਂ ਦੀਆਂ ਮੰਗਾਂ ਮੰਨ ਲਈਆਂ ਜਾਣ, ਉਹਨਾਂ ਨੂੰ ਇਸ ਤਰ੍ਹਾਂ ਨਾਲ ਖੱਜਲ ਖੁਆਰ ਨਾ ਹੋਣਾ ਪਵੇ, ਪਰ ਸਰਕਾਰ ਕਹਿੰਦੀ ਹੈ ਕਿ ਗੱਲਬਾਤ ਦੇ ਨਾਲ ਹੱਲ ਹੋਣਾ ਚਾਹੀਦਾ। ਕਿਸਾਨ ਗੱਲਬਾਤ ਦੇ ਲਈ ਵੀ ਰਾਜ਼ੀ ਨੇ, ਪਰ ਫਿਰ ਵੀ ਦੇਖੋ ਕਿ ਨੌਬਤ ਇੱਥੋਂ ਤੱਕ ਆ ਗਈ ਕਿ ਕਿਸਾਨਾਂ ਨੂੰ ਟਰੈਕਟਰ ਟਰਾਲੀਆਂ ਤੇ ਸਵਾਰ ਹੋ ਕੇ ਰਸਦ ਲੈ ਕੇ ਇਸ ਬਾਰਡਰ ਤੇ ਪਹੁੰਚਣਾ ਪਿਆ ਤੇ ਇਸ ਬਾਰਡਰ ਤੇ ਹਾਲਾਤ ਇਉਂ ਜਾਪ ਰਹੇ ਨੇ ਜਿਵੇਂ ਕੋਈ ਸਰਹੱਦ ਹੋਵੇ, ਕਿਉਂਕਿ ਦੂਜੇ ਪਾਸੇ ABP Sanjha ਨੇ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਈਆਂ ਸਨ ਕਿ ਜੋ ਸੀਮੈਂਟ ਦੀਆਂ ਸਲੈਬਸ ਉਹ ਲਗਾ ਦਿੱਤੀਆਂ ਗਈਆਂ ਨੇ ਤੇ ਹਰ ਕੁਝ ਦੇਰ ਬਾਅਦ ਡਰੋਨ ਦੇ ਜ਼ਰੀਏ ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ। ਉਸ ਲਈ ਵੀ ਹਾਲਾਂਕਿ ਕਿਸਾਨਾਂ ਨੇ ਇੰਤਜ਼ਾਮ ਕੀਤਾ ਹੈ ਕਿ ਨੁਕਸਾਨ ਨਾ ਹੋਵੇ, ਪਰ ਤੁਸੀਂ ਦੇਖ ਸਕਦੇ ਹੋ ਕਿ ਇਸ ਪਾਸੇ ਹਰਿਆਣਾ ਦੇ ਵੱਲੋਂ ਡਰੋਨ ਦੇ ਜ਼ਰੀਏ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਦੁਪਹਿਰ ਦੀਆਂ ਇਹ ਤਸਵੀਰਾਂ ਨੇ ਜਦੋਂ ਕਿਸਾਨ ਇਕੱਠੇ ਹੋਏ, ਪਹੁੰਚੇ ਬਾਰਡਰ ਤੇ ਤਾਂ ਜੋ ਉਹ ਬਾਰਡਰ ਪਾਰ ਕਰ ਸਕਣ। ਹਰ ਪਾਸੇ ਤੁਹਾਨੂੰ ਕਿਸਾਨ ਹੀ ਕਿਸਾਨ ਨਜ਼ਰ ਆਉਣਗੇ। ਇਹ ਦਿੱਲੀ ਦਾ ਸਿੰਘੂ ਬਾਰਡਰ ਨਹੀਂ ਹੈ, ਪੁਰਾਣੀਆਂ ਤਸਵੀਰਾਂ ਨਹੀਂ ਨੇ, ਬਲਕਿ ਅੱਜ ਇੱਕ ਵਾਰ ਮੁੜ ਤੋਂ ਅੰਦੋਲਨ ਪਾਰਟ ਟੂ ਸ਼ੁਰੂ ਹੋਇਆ ਹੈ, ਜਿੱਥੇ ਕਿਸਾਨ ਪਹੁੰਚੇ ਨੇ ਟਰੈਕਟਰ ਟਰਾਲੀਆਂ ਲੈ ਕੇ। ਵੱਡੀ ਗਿਣਤੀ ਦੇ ਵਿੱਚ ਕਿਸਾਨ ਬਾਰਡਰ ਤੱਕ ਡਟੇ ਹੋਏ ਨੇ। ਉਹ ਚਾਹੁੰਦੇ ਨੇ ਕਿ ਉਹਨਾਂ ਦੀਆਂ ਮੰਗਾਂ ਗੱਲਾਂ ਨਾਲ ਮੰਨ ਲਈਆਂ ਜਾਣ, ਪਰ ਜਦੋਂ ਨਹੀਂ ਹੋਇਆ ਤਾਂ ਉਹ ਪਹੁੰਚ ਗਏ ਬਾਰਡਰ ਤੇ। ਗੱਲਬਾਤ ਕਰਨ ਦੇ ਲਈ ਵੀ ਗੱਲ ਉਹਨਾਂ ਨੇ ਤੋਰੀ ਸੀ, ਮੀਟਿੰਗ ਲੰਬੀ ਹੋਈ ਪਰ ਹੱਲ ਕੋਈ ਨਹੀਂ ਨਿਕਲਿਆ। ਬਜ਼ੁਰਗ ਬਾਬੇ ਨੇ ਜਿਹੜੇ ਉਹ ਘਰਾਂ ਚੋਂ ਨਿਕਲੇ ਨੇ, ਇੱਥੇ ਪਹੁੰਚੇ ਨੇ। ਉਮਰ ਦੇ ਇਸ ਪੜਾਅ ਦੇ ਵਿੱਚ ਵੀ ਉਹਨਾਂ ਨੂੰ ਸੰਘਰਸ਼ ਕਰਨਾ ਪੈ ਰਿਹਾ। ਉਹਨਾਂ ਨੇ ਸਵਾਲ ਖੜੇ ਕੀਤੇ ਸਰਕਾਰ ਤੇ ਕਿ ਖੇਤੀ ਹੁਣ ਮੁਨਾਫੇਯੋਗ ਧੰਦਾ ਜਿਹੜਾ ਉਹ ਨਹੀਂ ਰਹੀ ਹੈ, ਇਸ ਲਈ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਸੰਘਰਸ਼ ਕਰਨਾ ਪੈਂਦਾ ਹੈ। ਪਹਿਲਾਂ ਵੀ ਕੀਤਾ ਸੀ, ਉਹ ਇੱਕ ਵਾਰ ਮੁੜ ਤੋਂ ਡਟ ਗਏ ਨੇ, ਪਰ ਸਰਕਾਰ ਅੱਗੇ ਚੁਣੌਤੀ ਵੱਡੀ ਹੋਏਗੀ ਕਿਉਂਕਿ ਜਿਹੜੀਆਂ ਚੋਣਾਂ ਵੀ ਆਉਣ ਵਾਲੀਆਂ ਨੇ। ਮੰਤਰੀ ਭੱਜੇ ਭੱਜੇ ਚੰਡੀਗੜ੍ਹ ਆਏ ਜ਼ਰੂਰ, ਦੋ ਦਫਾ ਮੀਟਿੰਗ ਹੋਈ ਪਰ ਹੱਲ ਕੋਈ ਨਹੀਂ ਹੋਇਆ ਤੇ ਇੱਕ ਵਾਰ ਮੁੜ ਤੋਂ ਹੁਣ ਕਿਸਾਨ ਡਟ ਗਏ ਨੇ। ਉਹ ਕਹਿੰਦੇ ਨੇ ਕਿ ਉਹ ਸੰਘਰਸ਼ ਦਾ ਰਾਹ ਇਸ ਲਈ ਅਪਣਾਉਂਦੇ ਨੇ ਕਿਉਂਕਿ ਸਰਕਾਰ ਉਹਨਾਂ ਦੀ ਗੱਲ ਨਹੀਂ ਸੁਣਦੀ। ਖਾਸ ਕਰਕੇ ਵੱਡਾ ਇਲਜ਼ਾਮ ਇਹ ਕਿ ਬਾਰਡਰ ਤੇ ਬੈਰੀਕੇਡਿੰਗ ਇਸ ਤਰ੍ਹਾਂ ਕਰ ਦਿੱਤੀ ਗਈ ਜਿਵੇਂ ਕਿ ਦੋ ਮੁਲਕਾਂ ਦਾ ਬਾਰਡਰ ਹੋਵੇ, ਬਲਕਿ ਇਹ ਤਾਂ ਪੰਜਾਬ ਅਤੇ ਹਰਿਆਣਾ ਦਾ ਬਾਰਡਰ ਹੈ, ਦੂਜੇ ਪਾਸੇ ਪਾਕਿਸਤਾਨ ਲੱਗਦਾ ਹੈ। ਕਿਸਾਨਾਂ ਦਾ ਇਲਜ਼ਾਮ ਹੈ ਕਿ ਅਜਿਹੇ ਸਰਹੱਦੀ ਸੂਬੇ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕਿਉਂ ਅਪਣਾਇਆ ਜਾਂਦਾ ਹੈ, ਕਿਸਾਨਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕਿਉਂ ਅਪਣਾਇਆ ਜਾਂਦਾ ਹੈ ਕਿ ਉਹਨਾਂ ਨੂੰ ਵਾਰ-ਵਾਰ ਘਰੋਂ ਨਿਕਲਣਾ ਪੈਂਦਾ। ਤਾਂ ਉਧਰ ਕਿਸਾਨਾਂ ਦੀ ਗੱਲ ਤੇ ਸਰਕਾਰ ਆਪਣੀ ਦਲੀਲ ਦਿੰਦੀ ਹੈ ਕਿ ਗੱਲਾਂ ਬਾਤਾਂ ਹੋ ਰਹੀਆਂ ਨੇ, ਗੱਲ ਸਿਰੇ ਚੜ੍ਹੇਗੀ, ਮੀਟਿੰਗਾਂ ਹੋ ਰਹੀਆਂ ਨੇ, ਕਿਸਾਨ ਮੀਟਿੰਗ ਦੇ ਵਿੱਚ ਜਾਂਦੇ ਵੀ ਨੇ। ਪਰ ਅੱਜ ਹਾਲਾਤ ਇਹ ਨੇ ਕਿ ਇੱਕ ਵਾਰ ਮੁੜ ਤੋਂ ਕਿਸਾਨਾਂ ਦੇ ਲੰਬੇ ਕਾਫਿਲੇ ਸ਼ੰਭੂ ਬਾਰਡਰ ਤੇ ਪਹੁੰਚ ਚੁੱਕੇ ਨੇ ਤੇ ਤਸਵੀਰਾਂ ਤੁਸੀਂ ਦੇਖੀਆਂ ਨੇ ਸ਼ੰਭੂ ਬਾਰਡਰ ਦੀਆਂ, ਜਿੱਥੇ ਕਿਸਾਨਾਂ ਨੂੰ ਰੋਕਿਆ ਗਿਆ ਤੇ ਰੋਕਣ ਦੇ ਲਈ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਚਰਨਜੀਤ ਕੌਰ ਦੇ ਨਾਲ ਕੈਮਰਾਮੈਨ ਸੰਦੀਪ।